ਆਮ ਹੀ ਭੈਣਾਂ ਦੀ ਇੱਕ ਹੀ ਸ਼ਿਕਾਇਤ ਰਹਿੰਦੀ ਹੈ ਕਿ ਜਦੋਂ ਅਸੀਂ ਪਨੀਰ ਬਣਾਉਂਦੇ ਹਾਂ, ਜਾਂ ਤਾਂ ਉਹ ਹਾਰਡ ਹੋ ਜਾਂਦਾ ਹੈ ਬਹੁਤ ਜ਼ਿਆਦਾ ਤੇ ਬਹੁਤ ਹੀ ਜਲਦੀ ਉਹ ਖਰਾਬ ਵੀ ਹੋ ਜਾਂਦਾ ਹੈ। ਅੱਜ ਮੈਂ ਤੁਹਾਨੂੰ ਇਹ ਟਿਪਸ ਤੇ ਟ੍ਰਿਕਸ ਦੱਸਾਂਗੀ ਜਿਸ ਦੇ ਨਾਲ ਪਨੀਰ ਬਹੁਤ ਹੀ ਜ਼ਿਆਦਾ ਸੌਫਟ ਵੀ ਬਣੇਗਾ ਤੇ ਬਿਲਕੁਲ ਵੀ ਖਰਾਬ ਨਹੀਂ ਹੋਵੇਗਾ, ਚਾਹੇ ਤੁਸੀਂ ਇਸ ਨੂੰ 15 ਦਿਨ ਵੀ ਰੱਖੋਗੇ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਆਪਾਂ ਗੈਸ ਤੇ ਦੁੱਧ ਰੱਖ ਲਿਆ ਹੈ ਤੇ ਉਸ ਨੂੰ ਇੱਕ ਬੋਇਲ ਆਉਣ ਲਈ ਇਸੇ ਤਰ੍ਹਾਂ ਹੀ ਆਪਾਂ ਲੋ ਫਲੇਮ ਦੇ ਉੱਪਰ ਰੱਖ ਦੇਵਾਂਗੇ। ਜਿੰਨੀ ਦੇਰ ਦੁੱਧ ਨੂੰ ਬੋਇਲ ਆ ਰਿਹਾ ਹੈ, ਆਪਾਂ ਇੱਕ ਕੌਲੀ ਲਵਾਂਗੇ, ਉਸ ਦੇ ਵਿੱਚ 2 ਤੋਂ 3 ਚਮਚੇ ਆਪਾਂ ਸਿਰਕੇ ਦੇ ਐਡ ਕਰ ਲਵਾਂਗੇ। ਤੁਸੀਂ ਚਾਹੋ ਤਾਂ ਨਿੰਬੂ ਨਾਲ ਵੀ ਪਨੀਰ ਬਣਾ ਸਕਦੇ ਹੋ। ਮੈਂ ਪਹਿਲਾਂ ਨਿੰਬੂ ਨਾਲ ਬਣਾਇਆ ਸੀ ਪਨੀਰ, ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕੀਤੀ ਹੈ ਰੈਸਪੀ। ਉਸ ਤੋਂ ਡਬਲ ਆਪਾਂ ਇਸ ਦੇ ਵਿੱਚ ਪਾਣੀ ਐਡ ਕਰ ਲਵਾਂਗੇ। ਇੱਥੇ ਤੁਸੀਂ ਦੇਖ ਸਕਦੇ ਹੋ ਦੁੱਧ ਨੂੰ ਬੋਇਲ ਆ ਚੁੱਕਾ ਹੈ ਤੇ ਹੁਣ ਇਸ ਨੂੰ ਆਪਾਂ ਫਲੇਮ ਬਿਲਕੁਲ ਲੋ ਕਰ ਦੇਣਾ ਹੈ ਤੇ ਥੋੜਾ ਥੋੜਾ ਇਹ ਸਿਰਕਾ ਆਪਾਂ ਇਸ ਦੇ ਵਿੱਚ ਐਡ ਕਰੀ ਜਾਣਾ ਹੈ ਤੇ ਹਲਕੇ ਹੱਥਾਂ ਦੇ ਨਾਲ ਇਸ ਨੂੰ ਆਪਾਂ ਹਿਲਾਈ ਜਾਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਬਹੁਤ ਹੀ ਜਲਦੀ ਪਨੀਰ ਬਣ ਕੇ ਤਿਆਰ ਹੋ ਜਾਂਦਾ ਹੈ। ਸਿਰਕਾ ਥੋੜਾ ਥੋੜਾ ਕਰਕੇ ਹੀ ਐਡ ਕਰਾਂਗੇ, ਇੱਕੇ ਵਾਰ ਸਿਰਕੇ ਨੂੰ ਆਪਾਂ ਐਡ ਨਹੀਂ ਕਰਨਾ। ਇਹ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਬਹੁਤ ਹੀ ਜਲਦੀ ਇਹ ਪਨੀਰ ਬਣ ਕੇ ਤਿਆਰ ਹੋ ਜਾਵੇਗਾ। ਸਾਰਿਆਂ ਦਾ ਆਪੋ ਆਪਣਾ ਤਰੀਕਾ ਹੁੰਦਾ ਹੈ ਪਨੀਰ ਬਣਾਉਣ ਦਾ। ਜਸਟ ਮੈਂ ਇੱਥੇ ਕਈ ਵਾਰ ਨਿੰਬੂ ਦੇ ਨਾਲ ਬਣਾ ਲੈਂਦੀ ਹਾਂ, ਕਈ ਵਾਰ ਆਪਾਂ ਦਹੀਂ ਜਾਂ ਲੱਸੀ ਪਾ ਕੇ ਵੀ ਪਨੀਰ ਬਣਾ ਲਈਦਾ ਹੈ। ਅੱਜ ਮੈਂ ਕਿਹਾ ਚਲੋ ਸਿਰਕੇ ਦੇ ਨਾਲ ਆਪਾਂ ਪਨੀਰ ਬਣਾ ਕੇ ਤਿਆਰ ਕਰ ਲੈਂਦੇ ਹਾਂ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਪਨੀਰ ਆਪਣਾ ਬਣ ਕੇ ਤਿਆਰ ਹੋ ਚੁੱਕਾ ਹੈ। ਜਿਹੜਾ ਸਿਰਕਾ ਰਹਿ ਗਿਆ ਹੈ, ਉਹ ਵੀ ਆਪਾਂ ਇਸ ਦੇ ਵਿੱਚ ਹੁਣ ਐਡ ਕਰ ਲੈਂਦੇ ਹਾਂ। ਹੁਣ ਪਾਣੀ ਬਿਲਕੁਲ ਅੱਡ ਹੋ ਜਾਵੇਗਾ ਤੇ ਜਿਹੜਾ ਪਨੀਰ ਹੈ ਉਹ ਬਿਲਕੁਲ ਅਲੱਗ ਹੋ ਜਾਵੇਗਾ। ਇੱਥੇ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਹੈ, ਜਦੋਂ ਆਪਣਾ ਪਨੀਰ ਬਣ ਜਾਵੇ, ਗੈਸ ਦਾ ਫਲੇਮ ਬੰਦ ਕਰਕੇ ਇਸ ਨੂੰ ਉਸੇ ਵੇਲੇ ਹੀ ਆਪਾਂ ਛਾਣ ਲੈਣਾ ਹੈ। ਕਈ ਵਾਰ ਕਈ ਭੈਣਾਂ ਇਸ ਤਰ੍ਹਾਂ ਕਰਦੀਆਂ ਹਨ ਕਿ ਪਨੀਰ ਬਣ ਗਿਆ ਤਾਂ ਉਸ ਨੂੰ ਕਵਰ ਕਰਕੇ ਇਸੇ ਤਰ੍ਹਾਂ ਹੀ ਰਹਿਣ ਦਿੰਦੀਆਂ ਹਨ ਕਿ ਚਲੋ ਕੁਝ ਚਿਰ ਮਗਰੋਂ ਆਪਾਂ ਇਸ ਨੂੰ ਕਰ ਲਵਾਂਗੇ, ਛਾਣ ਲਵਾਂਗੇ, ਪਰ ਉਸ ਦੇ ਨਾਲ ਪਨੀਰ ਜਿਹੜਾ ਉਹ ਹਾਰਡ ਹੋ ਜਾਂਦਾ ਹੈ। ਹੁਣ ਇੱਕ ਪਤੀਲਾ ਲਵਾਂਗੇ, ਉਸ ਦੇ ਉੱਪਰ ਮੈਂ ਛਾਣਨੀ ਰੱਖ ਲਈ ਹੈ ਤੇ ਨਾਲ ਹੀ ਉਸ ਦੇ ਉੱਪਰ ਆਪਾਂ ਮਲਮਲ ਦਾ ਇਸ ਤਰ੍ਹਾਂ ਕੱਪੜਾ ਰੱਖ ਦੇਵਾਂਗੇ ਤੇ ਪਨੀਰ ਨੂੰ ਹੁਣ ਆਪਾਂ ਛਾਣ ਲਵਾਂਗੇ। ਇਹ ਦੇਖੋ, ਗਰਮ ਗਰਮ ਹੀ ਪਨੀਰ ਆਪਾਂ ਇਸ ਤਰ੍ਹਾਂ ਛਾਣ ਲੈਣਾ ਹੈ। ਮੈਂ 15 ਤੋਂ 20 ਦਿਨ ਵੀ ਪਨੀਰ ਨੂੰ ਫਰਿੱਜ ਦੇ ਵਿੱਚ ਰੱਖ ਲੈਂਦੀ ਹਾਂ, ਬਿਲਕੁਲ ਵੀ ਉਹ ਖਰਾਬ ਨਹੀਂ ਹੁੰਦਾ। ਮੈਂ ਤੁਹਾਨੂੰ ਦੱਸਾਂਗੀ ਕਿ ਕਿਸ ਤਰ੍ਹਾਂ ਆਪਾਂ ਇਸ ਨੂੰ ਬਿਲਕੁਲ ਵਧੀਆ ਢੰਗ ਦੇ ਨਾਲ ਪਨੀਰ ਰੱਖ ਸਕਦੇ ਹਾਂ ਫਰਿੱਜ ਦੇ ਵਿੱਚ। ਹੁਣ ਇਸ ਤਰ੍ਹਾਂ ਇਸ ਦਾ ਆਪਾਂ ਪਾਣੀ ਨਿਚੋੜ ਲੈਣਾ ਹੈ ਤੇ ਉੱਪਰੋਂ ਆਪਾਂ ਥੋੜਾ ਠੰਡਾ ਪਾਣੀ ਪਾ ਕੇ ਇਸ ਦੇ ਵਿੱਚੋਂ ਸਾਰਾ ਸਿਰਕੇ ਦਾ ਜਿਹੜਾ ਟੇਸਟ ਹੈ, ਸਵਾਦ ਹੈ, ਉਹ ਕੱਢ ਦੇਣਾ ਹੈ।
ਇਸ ਤਰ੍ਹਾਂ ਦੇਖੋ, ਆਪਾਂ ਠੰਡਾ ਪਾਣੀ ਪਾ ਕੇ ਇਸ ਨੂੰ ਬਿਲਕੁਲ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ ਤੇ ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚੋਂ ਸਾਰਾ ਜਿਹੜਾ ਸਿਰਕਾ ਹੈ ਉਹ ਨਿਕਲ ਗਿਆ ਹੈ। ਤੇ ਹੁਣ ਆਪਾਂ ਹਲਕੇ ਹੱਥਾਂ ਦੇ ਨਾਲ ਇਸ ਨੂੰ ਨੱਪ ਕੇ ਇਸ ਦੇ ਵਿੱਚੋਂ ਜਿਹੜਾ ਥੋੜਾ ਐਕਸਟਰਾ ਪਾਣੀ ਹੈ ਉਹ ਕੱਢ ਦੇਵਾਂਗੇ। ਹੁਣ ਆਪਾਂ ਇਸ ਤਰ੍ਹਾਂ ਇੱਕ ਥਾਲੀ ਲਵਾਂਗੇ ਤੇ ਉਸ ਦੇ ਵਿੱਚ ਮੈਂ ਇਸ ਤਰ੍ਹਾਂ ਇੱਕ ਪਲੇਟ ਰੱਖ ਦਿੰਦੀ ਹੁੰਦੀ ਹਾਂ ਤੇ ਫਿਰ ਉੱਪਰ ਆਪਾਂ ਇਸ ਤਰ੍ਹਾਂ ਪਨੀਰ ਰੱਖਾਂਗੇ ਤੇ ਹੁਣ ਇਸ ਦੇ ਉੱਪਰ ਆਪਾਂ ਕੋਈ ਭਾਰੀ ਚੀਜ਼ ਰੱਖ ਦੇਵਾਂਗੇ ਤਾਂ ਕਿ ਇਸ ਦੇ ਵਿੱਚ ਜਿਹੜਾ ਐਕਸਟਰਾ ਪਾਣੀ ਹੈ ਉਹ ਸਾਰਾ ਨਿਕਲ ਜਾਵੇ। ਇਸ ਦੇ ਉੱਪਰ ਮੈਂ ਇਸ ਤਰ੍ਹਾਂ ਭਾਰਾ ਚਕਲਾ ਰੱਖ ਦੇਵਾਂਗੀ ਤੇ ਇਸ ਨੂੰ ਆਪਾਂ ਜਸਟ 10 ਤੋਂ 15 ਮਿੰਟ ਹੀ ਇਸ ਤਰ੍ਹਾਂ ਰੱਖਣਾ ਹੈ। ਇਹ ਨਹੀਂ ਕਿ ਅੱਧਾ ਅੱਧਾ ਘੰਟਾ ਆਪਾਂ ਇਸੇ ਤਰ੍ਹਾਂ ਹੀ ਪਿਆ ਰਹਿਣ ਦੇਣਾ ਹੈ। 10-15 ਮਿੰਟ ਬਾਅਦ ਇਸ ਨੂੰ ਆਪਾਂ ਇਸ ਦੇ ਵਿੱਚੋਂ ਪੋਣੇ ਦੇ ਵਿੱਚੋਂ ਕੱਢ ਲੈਣਾ ਹੈ। ਦੇਖੋ, 15 ਮਿੰਟ ਹੋ ਚੁੱਕੇ ਹਨ। ਹੁਣ ਆਪਾਂ ਪਨੀਰ ਨੂੰ ਇਸ ਦੇ ਵਿੱਚੋਂ ਕੱਢ ਲਵਾਂਗੇ ਤੇ ਤੁਸੀਂ ਦੇਖੋਗੇ ਕਿੰਨਾ ਜ਼ਿਆਦਾ ਵਧੀਆ ਆਪਣਾ ਪਨੀਰ ਬਣ ਕੇ ਤਿਆਰ ਹੋਇਆ ਹੈ। ਇਹ ਦੇਖੋ, ਕਿੰਨਾ ਜ਼ਿਆਦਾ ਵਧੀਆ ਪਨੀਰ ਬਣਿਆ ਹੈ ਤੇ ਸੌਫਟ ਵੀ ਬਹੁਤ ਜ਼ਿਆਦਾ ਪਨੀਰ ਬਣਿਆ ਹੈ, ਬਿਲਕੁਲ ਵੀ ਹਾਰਡ ਨਹੀਂ ਹੋਇਆ ਆਪਣਾ ਪਨੀਰ। ਤੇ ਇਸ ਨੂੰ ਤੁਸੀਂ ਇਸ ਤਰ੍ਹਾਂ ਬਣਾਓਗੇ ਤੇ 15 ਦਿਨ ਬਾਅਦ ਵੀ ਚੈੱਕ ਕਰੋਗੇ ਤੇ ਪਨੀਰ ਆਪਣਾ ਇਸੇ ਤਰ੍ਹਾਂ ਸੌਫਟ ਹੀ ਰਹੇਗਾ। ਇਹ ਦੇਖੋ, ਤੁਹਾਨੂੰ ਮੈਂ ਕੱਟ ਕੇ ਦਿਖਾਉਂਦੀ ਹਾਂ ਕਿੰਨਾ ਜ਼ਿਆਦਾ ਵਧੀਆ ਆਪਣਾ ਪਨੀਰ ਬਣ ਕੇ ਤਿਆਰ ਹੋਇਆ ਹੈ। ਇਹ ਮੈਂ ਗਾਂ ਦੇ ਦੁੱਧ ਦਾ ਪਨੀਰ ਬਣਾਇਆ ਸੀ, ਇਸ ਕਰਕੇ ਥੋੜਾ ਘੱਟ ਪਨੀਰ ਦੁੱਧ ਦੇ ਵਿੱਚੋਂ ਨਿਕਲਿਆ ਹੈ। ਜੇਕਰ ਆਪਾਂ ਇੰਨਾ ਦੁੱਧ ਮੱਝ ਦਾ ਲੈਂਦੇ ਤਾਂ ਪਨੀਰ ਕਾਫੀ ਜ਼ਿਆਦਾ ਆਪਣਾ ਬਣ ਜਾਣਾ ਸੀ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵਧੀਆ ਪਨੀਰ ਬਣਿਆ ਹੈ। ਮੈਂ ਤੁਹਾਨੂੰ ਇੱਕ ਪੀਸ ਕੱਟ ਕੇ ਤੇ ਉਸ ਨੂੰ ਵੀ ਪ੍ਰੈਸ ਕਰਕੇ ਦਿਖਾਉਂਦੀ ਹਾਂ ਕਿ ਕਿੰਨਾ ਜ਼ਿਆਦਾ ਸੌਫਟ ਬਣਿਆ ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਸ ਨੂੰ ਆਪਾਂ ਕਿਸ ਤਰ੍ਹਾਂ ਸਟੋਰ ਕਰਕੇ ਰੱਖ ਸਕਦੇ ਹਾਂ। ਮੈਂ ਇੱਥੇ ਦੇਖੋ ਤੁਹਾਨੂੰ ਦਿਖਾਉਂਦੀ ਹਾਂ, ਇਹ ਮੇਰੇ ਕੋਲ ਤਕਰੀਬਨ 8 ਤੋਂ 10 ਦਿਨ ਪਹਿਲਾਂ ਮੈਂ ਪਨੀਰ ਬਣਾਇਆ ਸੀ। ਕੁਛ ਮੈਂ ਵਰਤ ਲਿਆ ਤੇ ਕੁਛ ਮੇਰੇ ਕੋਲ ਅਜੇ ਵੀ ਪਿਆ। ਮੈਂ ਕਾਫੀ ਇਸੇ ਤਰ੍ਹਾਂ ਹੀ ਬਣਾ ਕੇ ਰੱਖ ਛੱਡਦੀ ਹਾਂ ਪਨੀਰ ਨੂੰ ਤੇ ਤੁਹਾਨੂੰ ਦੇਖ ਕੇ ਤੁਸੀਂ ਪਹਿਚਾਣ ਨਹੀਂ ਸਕਦੇ ਕਿ ਇਹ ਆਪਣਾ 10 ਜਾਂ 12 ਦਿਨ ਪਹਿਲਾਂ ਪਨੀਰ ਬਣਿਆ ਸੀ। ਨਾ ਇਸ ਦਾ ਬਿਲਕੁਲ ਕਲਰ ਚੇਂਜ ਹੋਇਆ ਹੈ ਤੇ ਨਾ ਹੀ ਇਸ ਦੀ ਸੌਫਟਨੈਸ ਖਤਮ ਹੋਈ ਹੈ। ਮੈਂ ਤੁਹਾਨੂੰ ਪੀਸ ਕੱਟ ਕੇ ਪ੍ਰੈਸ ਕਰਕੇ ਦਿਖਾਉਂਦੀ ਹਾਂ ਕਿ ਕਿੰਨਾ ਜ਼ਿਆਦਾ ਵਧੀਆ ਸੌਫਟ ਆਪਣਾ ਪਨੀਰ ਹੈ ਤੇ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਆਪਾਂ ਫਰੈਸ਼ ਪਨੀਰ ਬਣਾਇਆ ਹੈ। ਹੁਣ ਇਸ ਤਰ੍ਹਾਂ ਤੁਸੀਂ ਇਸ ਨੂੰ ਕਿਸ ਤਰ੍ਹਾਂ ਰੱਖਣਾ ਹੈ ਸਟੋਰ ਕਰਕੇ, ਇੱਕ ਤੁਸੀਂ ਖਾਲੀ ਇਸ ਤਰ੍ਹਾਂ ਬਰਤਨ ਲੈ ਲੈਣਾ ਹੈ, ਏਅਰ ਟਾਈਟ ਕੰਟੇਨਰ ਹੋਵੇ ਤੁਹਾਡੇ ਕੋਲ, ਉਸ ਦੇ ਵਿੱਚ ਆਪਾਂ ਪਨੀਰ ਰੱਖ ਲਵਾਂਗੇ। ਇਸ ਤਰ੍ਹਾਂ ਸਾਰਾ ਪਨੀਰ ਮੈਂ ਜਿਹੜਾ ਹੁਣ ਬਣਾਇਆ ਉਹ ਨੀਚੇ ਰੱਖ ਲਿਆ ਹੈ ਤੇ ਜਿਹੜਾ ਪਹਿਲੇ ਵਾਲਾ ਪਨੀਰ ਸੀ ਮੈਂ ਉੱਪਰ ਰੱਖ ਲਵਾਂਗੀ ਤਾਂ ਕਿ ਇਸ ਨੂੰ ਪਹਿਲਾਂ ਯੂਜ਼ ਕਰ ਸਕਾਂ। ਤੇ ਹੁਣ ਇਸ ਦੇ ਵਿੱਚ ਆਪਾਂ ਪਾਣੀ ਐਡ ਕਰ ਦੇਵਾਂਗੇ।
ਇਸ ਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਦੇ ਨਾਲ ਕਵਰ ਕਰਨਾ ਹੈ ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਉੱਪਰੋਂ ਬੰਦ ਕਰਕੇ ਫ੍ਰਿਜ ਦੇ ਵਿੱਚ ਰੱਖ ਦੇਵਾਂਗੇ। ਫਰੀਜ਼ਰ ਦੇ ਵਿੱਚ ਰੱਖਣ ਦੀ ਲੋੜ ਨਹੀਂ, ਫ੍ਰਿਜ ਦੇ ਵਿੱਚ ਹੀ ਰੱਖਾਂਗੇ ਤੇ ਪਨੀਰ ਆਪਣਾ ਬਿਲਕੁਲ ਵੀ ਖਰਾਬ ਨਹੀਂ ਹੋਵੇਗਾ। ਤੁਸੀਂ ਜਦੋਂ ਚਾਹੋ ਇਸ ਨੂੰ ਯੂਜ਼ ਕਰ ਸਕਦੇ ਹੋ। ਅਗਰ ਤੁਹਾਨੂੰ ਇਹ ਟਿਪਸ ਵਧੀਆ ਲੱਗੇ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਮਿਲਾਂਗੇ ਇਸ ਤਰ੍ਹਾਂ ਦੀ ਹੋਰ ਇੱਕ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਹੁਤ ਬਹੁਤ ਧੰਨਵਾਦ।